ਪਰਦੇਸ਼ ਕਾਰਜਕਰਮੀ ਸਦਸਿਆ ਬੀਜੇਪੀ ਮੈਂ ਜੀਵਨ ਜੀ ਨਾਲ ਯੂਵਾ ਮੋਰਚਾ ਵਲੇ ਤੇ ਕੰਮ ਕਰ ਰਿਹਾ ਅਸੀਂ ਦੋਵੇਂ ਸਚੀਵ ਪਦ ਤੇ ਰਹੇ ਆ ਤੇ ਜੀਵਨ ਜੀ ਨੇ ਬਹੁਤ ਕਲੰਬਾ ਅਸਰਾ ਟਾਈਮ ਹੋ ਗਿਆ ਜਿਹੜਾ ਕਿ ਇਹ ਬੀਜੇਪੀ ਦੇ ਯੂਵਾ ਮੋਰਚਾ ਚ ਤੇ ਕਈ ਜਗ੍ਹਾ ਉਹਨਾਂ ਨੇ ਕੰਮ ਕੀਤਾ ਹੈ ਤੇ ਬੜਾ ਹੀ ਵਧੀਆ ਕੰਮ ਕੀਤਾ ਹੈ ਤੇ ਅੱਜ ਉਹਨਾਂ ਨੇ ਆਪਣਾ ਇੱਕ ਇਹ ਜ੍ਹਾ ਸਥਾਨ ਬਣਾ ਲਿਆ ਵੀ ਪਾਰਟੀ ਨੇ ਉਹਨਾਂ ਨੂੰ ਮਾਨ ਬਖਸ਼ਿਆ ਬਾਏ ਇਲੈਕਸ਼ਨ ਵਿੱਚ ਉਹਨਾਂ ਨੂੰ ਟਿਕਟ ਦਿੱਤੀ ਹੈ ਤੇ ਮੈਂ ਤਾਂ ਲੁਧਿਆਣਾ ਵਾਸੀ ਅੱਗੇ ਵੀ ਇਹ ਅਪੀਲ ਕਰਾਂਗਾ ਕਿ ਇਹ ਬਹੁਤ ਹੀ ਮਿਹਨਤੀ ਤੇ ਜਿਹਾਰੂ ਕਾਰਜਕਰਤਾ ਨੇ ਇਨਾਂ ਨੂੰ ਸੰਯੋਗ ਕਰਨ ਇਨਾਂ ਨੂੰ ਜਿਤਾ ਕੇ ਪਾਰ ਵਿਧਾਨ ਸਭਾ 'ਚ ਭੇਜਣ ਤਾਂ ਕਿ ਇਹ ਤੁਹਾਡੇ ਅਕਾਂਸ਼ ਨਾਲ ਲੜ ਸਕਣ ਕਿਉਂਕਿ ਇਹ 25 ਸਾਲ ਤੋਂ ਮੇਰੇ ਨਾਲ ਯੂਵਾ ਮੋਰਚਾ ਬੀਜੇਪੀ ਦੇ ਕਈ ਵਕਤਕ ਪਦਾਂ ਦੇ ਉੱਤੇ ਕੰਮ ਕਰ ਰਿਹਾ ਹੈ ਸਰ ਕੀ ਮੋਟੇ ਵੀ ਕਿਹ ਲੈ ਕੇ ਚੱਲੇ ਬੀਜੇਪੀ ਸਰ ਬੀਜੇਪੀ ਤਰੱਕੀ ਲੁਧਿਆਣਾ ਸ਼ਹਿਰ ਨੂੰ ਇੱਕ ਇੰਡਸਟਰੀਅਲ ਸਿਟੀ ਜਿਹੜੀ ਹੈਗੀ ਏ ਇਹਨੂੰ ਬਹੁਤ ਵੱਡਾ ਇੱਕ ਹੱਬ ਬਣਾਉਣ ਵਾਸਤੇ ਜੀਵਨ ਜੀ ਸੈਂਟਰ ਤੋਂ ਵਧੀਆ ਪੈਕੇਜ ਲਿਆ ਸਕਦੇ ਨੇ ਇਹ ਕਈ ਤਰ੍ਹਾਂ ਦੀਆਂ ਸੁਵਿਧਾਵਾਂ ਜਿਹੜੀਆਂ ਮੈਟਰੋ ਦੀ ਹੋਰ ਕਈ ਤਰ੍ਹਾਂ ਦੀਆਂ ਸੁਵਿਧਾਵਾਂ ਲਿਆ ਕੇ ਲੁਧਿਆਣਾ ਸ਼ਹਿਰ ਨੂੰ ਦੇ ਸਕਦੇ ਆ ਕਿਹੜਾ ਮੁਕਾਬਲਾ ਭਾਜਪਾ ਦੇਖ ਰਹੀ ਹੈ ਬੀਜਪੀ ਦਾ ਜਿਹੜਾ ਮੁਕਾਬਲਾ ਹੈ ਨਾ ਉਹ ਤਰੱਕੀ ਦੇ ਰਾਹਾਂ 'ਵਾਲੀ ਚੱਲ ਰਿਹਾ ਹੈ ਜੀ ਹਾਂ ਜੀ ਪਨੀ ਪ੍ਰਦੇਸ਼ ਕਾਰਜਕਰਨੀ ਦੱਸਿਆ ਹੈਗਾ ਭਾਜਪਾ ਦਾ ਉਹ ਜੀਵਨ ਜੀ ਨਾਲ 25 25 30 ਸਾਲਾਂ ਤੋਂ ਤੁਸੀਂ ਕੰਮ ਕਰ ਰਹੇ ਆ ਪਾਰਟੀ ਦੇ ਵਿੱਚ ਜਿਸ ਦਿਨਾਂ ਨੇ ਟਿਕਟ ਅਨਾਉਂਸ ਹੋਈ ਉਸ ਦਿਨ ਮੈਂ ਇੱਥੇ ਸੀਗਾ ਜਿਹੜੇ ਲੋਕਲ ਕਾਰਜਕਰਤਾ ਦਾ ਸਾਹ ਦੇਖਣ ਵਾਲਾ ਹੈ ਨਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਲੋਕ ਜੁੜੇ ਕਿ ਨਹੀਂ ਜੁੜੇ ਲੋਕਲ ਕਾਰਜਕਰਤਾ ਵੀ ਨਿਕਲ ਰਿਹਾ ਆਮ ਪਬਲਿਕ ਦੇ ਵਿੱਚ ਇੱਕ ਮੈਸੇਜ ਆ ਰਿਹਾ ਹੈਗਾ ਵੀ ਪਾਰਟੀ ਨੇ ਇੱਕ ਆਮ ਘਰ ਦੇ ਬੱਚੇ ਨੂੰ ਟਿਕਟ ਦਿੱਤੀ ਹੈ ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਪਿੱਤਾ ਪਰਖੀ ਚ ਸੀਟ ਤਾਂ ਕਿਸ ਨੂੰ ਦਿੱਤੀ ਨਹੀਂ ਜਾਂਦੀ ਉਹ ਕਾਰਜਕਰਤਾ ਦੀ ਕੈਪੇਬਿਲਟੀ ਦੇ ਇੱਕ ਟਿਕਟ ਦਿੱਤੀ ਜਾਂਦੀ ਉਹਨਾਂ ਨੇ ਬਹੁਤ ਹੀ ਸੋਚ ਸਮਝ ਕੇ ਟਿਕਟ ਦਿੱਤੀ ਹੈਗੀ ਔਰ ਅਸੀਂ 100% ਅਸੀਂ ਸੀਟ ਜਿੱਤਾਂਗੇ ਔਰ ਬਹੁਤ ਵਧੀਆ ਮਾਰਜਨ ਨਾਲ ਜਿੱਤਾਂਗੇ ਬਹੁਤ ਵਧੀਆ ਮਾਰਜਨ ਨਾਲ ਜਿੱਤਾਂਗੇ ਕਿਉਂਕਿ ਲੋਕਾਂ ਦਾ ਸਾਨੂੰ ਬੜਾ ਵਧੀਆ ਸਹਿਯੋਗ ਮਿਲ ਰਿਹਾ ਅਸੀਂ ਵਾਰਡਾਂ ਦੇ ਵਿੱਚ ਘੁੰਮਦੇ ਜਦੋਂ ਲੋਕ ਕਹਿੰਦੇ ਜੀ ਬੀਜਪੀ ਨੂੰ ਵੋਟ ਪਾਣੀ ਹੈ ਮੋਦੀ ਜੀ ਦੇ ਕੰਮ ਤੇ ਉਹ ਲੋਕ ਬਹੁਤ ਖੁਸ਼ ਹੈ ਜੋ آپریشن ਸੰਧੂਰ ਹੋਇਆ ਉਹ ਵੀ ਲੋਕ ਕਹਿੰਦੇ ਵੀ ਕੋਈ ਪ੍ਰਧਾਨ ਮੰਤਰੀ ਜਗਰੇਵਾਲ ਆਇਆ ਜਿਹਨੇ ਤੁਰੰਤ ਉਹਨਾਂ ਨੂੰ ਜਵਾਬ ਦਿੱਤਾ ਅਸਤੱਕ ਜਵਾਬ ਨਹੀਂ ਦਿੱਤਾ ਗਿਆ 26 11 ਹੋਇਆ ਤਾਂ ਵੀ ਕੋਈ ਗੱਲ ਨਹੀਂ ਹੋਈ ਯੂਐਨਓ ਚ ਜਾ ਕੇ ਉਹ ਤੇ ਮੀਟਿੰਗਾਂ ਕਰਕੇ ਆ ਗਈਆਂ ਪਾਰਟੀਆਂ ਲੇਕਿਨ ਮੋਦੀ ਜੀ ਨੇ ਤਰੰਤ ਆਪਣੀ ਸੈਨਾ ਨੂੰ ਖੁੱਲ੍ਹਾ ਹੱਥ ਦੇ ਕੇ ਜਿਹੜਾ ਜਵਾਬ ਦਿੱਤਾ ਹੈਗਾ ਲੋਕ ਉਸ ਚ ਵੀ ਆਦੇ ਆਪਣੀ ਸੁਰੱਖਿਅਤ ਮਹਿਸੂਸ ਕਰਦੇ ਆ। ਕਿਸੇ ਦੀ ਸੁਰੱਖਿਅਤ ਲੋਕਾਂ ਦੇ ਹੱਥੇ ਦੇ ਵਿੱਚ ਹੈ ਦੇਸ਼ ਹੈਗਾ ਅੱਜ ਇਸ ਕਰਕੇ ਜਿਹੜਾ ਜੀਵਨ ਜੀ ਨੂੰ ਵੋਟਾਂ ਪਾਉਣ ਵਾਸਤੇ ਲੋਕ ਅੱਜ ਤਤਪਰ ਹੈਗੇ ਉਸ ਨੂੰ ਦੇਖਣਾ ਬੂਥਾਂ ਦੇ ਚ ਜੋ ਲਾਈਨਾਂ ਲੱਗਣਗੀਆਂ ਨਾ ਬੀਜੇਪੀ ਨੂੰ ਵੋਟ ਹੀ ਪੈਣੀ ਹੈ। ਕੀ ਵੋਟਰ ਨੂੰ ਕਿਸ ਤਰ੍ਹਾਂ ਅਪੀਲ ਕਰਨਾ ਚਾਹੁੰਦੇ ਹੋ? ਅਸੀਂ ਵੋਟਰਾਂ ਨੂੰ ਅਪੀਲ ਇਹੀ ਕਰਦੇ ਹਾਂ ਵੀ ਜਿਸ ਤਰ੍ਹਾਂ ਉਜ਼ਰੀ ਦਾ ਹੱਬ ਹੈ ਔਰ ਇੱਥੇ ਕੰਮ ਦੀ ਬਹੁਤ ਜ਼ਰੂਰਤ ਹੈ ਜੇ ਬਹੁਤ ਕੁਝ ਇੱਥੇ ਲੋਡ ਹੈਗੀ ਬਿੱਟੂ ਜੀ ਨੇ ਜਿਸ ਤਰ੍ਹਾਂ ਕਈ ਪ੍ਰੋਜੈਕਟ ਲੈਂਦੇ ਆ ਤੇ ਹੋਰ ਵੀ ਬਹੁਤ ਪ੍ਰੋਜੈਕਟ ਆਣਗੇ ਜਿੰਨੇ ਵੀ ਪ੍ਰੋਜੈਕਟ ਇਸਦੇ ਡਿਊ ਹੈਗੇ ਸਾਰੇ ਆਣਗੇ ਮੈਟਰੋ ਦਾ ਵੀ ਜਿਹੜਾ ਪ੍ਰੋਜੈਕਟ ਹੈ ਜਿਹੜਾ ਇੱਥੇ ਅਜੇ ਤੱਕ ਪੈਂਡਿੰਗ ਪਿਆ ਹੈਗਾ ਜੀਵਨ ਜੀ ਦੇ ਆਣ ਬਾਅਦ ਦੇਖਣਾ ਤੁਸੀਂ ਸੈਂਟਰ ਨੇ ਇੱਥੇ ਉਹ ਵੀ ਪ੍ਰੋਜੈਕਟ ਸਾਡਾ ਲਿਆ ਕੇ ਖੜਾ ਕਰ ਦੇਣਾ ਹੈ ਠੀਕ ਹੈ ਭਾਈ ਸਾਹਿਬ ਜੀ ਆਪਣਾ ਨਾਲ ਹੈ ਜੀ ਮੈਂ ਰਾਜੇਸ਼ ਪਠੇਲਾ ਜੀ ਪੁਰਵ ਜ਼ਿਲ੍ਹਾ ਅ ਦੇਸ਼ ਬੀਜੇਪੀ ਮੁਕਸਰ ਔਰ 2022 ਦੇ ਵਿੱਚ ਮੈਂ ਐਮਐਲਏ ਦਾ ਇਲੈਕਸ਼ਨ ਲੜਿਆ ਜੀ ਮੁਕਸਰ ਤੋਂ ਜੀਵਨ ਜੀ ਨਾਲ ਪਿਛਲੇ 25 ਸਾਲ ਤੋਂ ਲਗਾਤਾਰ ਕੰਮ ਕਰ ਰਹੇ ਆਂ ਔਰ ਜੀਵਨ ਗੁਪਤਾ ਜੀ ਇੱਕ ਡਾਊਨ ਟੂ ਅਰਥ ਕਾਰਿਆ ਕਰਤਾ ਹਨ ਵਰਕਰ ਹਨ ਜ਼ਮੀਨ ਨਾਲ ਜੁੜੇ ਹੋਏ ਸਭ ਨਾਲ ਵੱਡੀ ਵਰਕਰਾਂ ਨੂੰ ਖੁਸ਼ੀ ਹੋ ਉਸ ਦਿਨ ਹੋਈ ਜਿਸ ਦਿਨ ਮੈਨੂੰ ਟਿਕਟ ਅਨਾਉਂਸ ਹੋਈ ਹੈ ਕਿ ਇਹ ਲੱਗਦਾ ਵੀ ਹਰ ਇਸੇ ਹਰ ਕੋਸ ਵਰਕਰ ਨੂੰ ਬੀਜੇਪੀ ਨੇ ਟਿਕਟ ਦਿੱਤੀ ਹੈ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਮਿਹਨਤ ਕਰ ਰਿਹਾ ਸੀ ਔਰ ਐਸ ਕਰਕੇ ਅੱਜ ਬੀਜੇਪੀ ਦੇ ਵਰਕਰ ਖੁੱਲ ਕੇ ਲੱਗੇ ਹੋਏ ਆ ਔਰ ਅੱਜ ਅਸੀਂ ਸਵੇਰ ਦੇ ਜਿਉਂ ਤੱਕ ਡੋਰ ਟੂ ਡੋਰ ਜਾ ਰਹੇ ਘਰਾਂ 'ਚ ਜਾ ਰਹੇ ਆ ਹਰ ਇੱਕ ਘਰ ਦੇ ਵਿੱਚ ਜਿੱਦੋਂ ਅਸੀਂ ਕੋਈ ਜਾਂਦੇ ਆ ਤੋ ਇਹ ਗੱਲ ਕਹਿੰਦੇ ਆ ਕਿ ਬੀਜੇਪੀ ਨੇ ਬਹੁਤ ਅੱਛਾ ਕੰਮ ਕੀਤਾ ਹੈ ਬੀਜੇਪੀ ਦੀ ਹਾਈ ਕਮਾਂਡ ਦਾ ਧੰਵਾਦ ਹੈ ਕਿ ਉਹਨੇ ਕਾਰਗਰਤਾ ਨੂੰ ਕਿ ਟਿਕਟ ਦਿੱਤੀ ਹੈ ਔਰ ਤੁਸੀਂ ਇਹ ਦੇਖ ਲਿਆ ਜੋ ਜੋ ਰਿਸਪੌਂਸ ਲੋਕਾਂ ਦਾ ਲੱਗ ਰਿਹਾ ਚਾਹੇ ਅੱਜ ਸਰਕਾਰਾਂ ਸਟੇਟ ਗਵਰਨਮੈਂਟ ਜਿਹੜੀ ਵੀ ਹੋਵੇ ਲੇਕਿਨ ਅੱਜ ਲੋਕ ਅੰਦਰ ਘਾਤੇ ਲੋਕ ਇਹ ਚਾਹਦੇ ਆ ਜੀਵਨ ਗੁਪਤਾ ਵਰਗਾ ਡਾਊਨ ਟੂ ਅਰਥ ਬੜੇ ਇੱਕ ਸਾਧਾਰਨ ਪਰਿਵਾਰ ਤੋਂ ਨਿਕਲੇ ਆਇਆ ਵਰਕਰ ਅੱਜ ਐਮਐਲਏ ਬਣ ਕੇ ਲੁਧਿਆਣੇ ਦਾ ਰਿਪਰੈਜ਼ੈਂਟੇਸ਼ਨ ਕਰੇ ਔਰ ਜਾ ਕੇ ਵਿਧਾਨ ਸਭਾ ਚ ਲੁਧਿਆਣੇ ਦੇ ਕੰਮ ਜਿਹੜੇ ਉਹ ਕਰਵਾਵੇ ਔਰ ਨਾਲ ਹੀ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿਉਂਕਿ ਨਰਿੰਦਰ ਮੋਦੀ ਜੀ ਦੇਸ਼ ਦੇ ਬਹੁਤ ਵਿਕਾਸ ਕਰ ਰਹੇ ਹਨ ਜਿਵੇਂ ਪ੍ਰੋਜੈਕਟਾਂ ਕਰ ਲਿਤੇ ਚਨਾਬ ਡਰੀ ਦੇ ਉੱਤੇ ਸਭ ਤੋਂ ਵੱਡਾ ਵਰਲਡ ਦਾ ਪੁਲ ਦਾ ਉਹ ਘੱਟ ਕਰਕੇ ਆਇਆ ਜੰਮੂ ਕਸ਼ਮੀਰ ਦੇ ਵਿੱਚ ਔਰ ਸ਼੍ਰੀਨਗਰ ਤੋਂ ਤੱਕ ਟ੍ਰੇਨ ਚਲਾਤੀ ਤਾਂ ਲੁਧਿਆਣੇ ਦੇ ਵਿੱਚ ਜਿਹੜੇ ਕੰਮ ਹੈ ਜਿਹੜੇ ਲੰਬੇ ਸਮੇਂ ਤੋਂ ਰੁਕੇ ਹੋਏ ਹੈ ਉਹ ਕੰ ਕਿ ਕਿ ਜਿਸ ਦਿਨ ਜੀਵਨਜੀਤ ਜੀ ਐਮਐਲਏ ਸੌਨ ਚੱਕਰ ਕੀ ਉਸੇ ਦਿਨ ਇਹ ਰਿਹਾ ਡਿਵੈਲਪਮੈਂਟ ਸ਼ੁਰੂ ਹੋ ਜੂਗੀ ਇਹ ਵੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਪਰ ਇਹ ਤਾਂ ਨਹੀਂ ਆਵਾਜ਼ پارٹی ਤਰ੍ਹਾਂ ਛੁੱਟੇ ਵਾਦੇ ਇੰਨੇ ਕਿਤੇ ਉਹਨਾਂ ਨੇ ਕਿਤੇ ਜਾਣਗੇ ਦੇਖੋ ਆਮ ਆਦਮੀ ਪਾਰਟੀ ਜਿਹੜੀ ਉਹ ਝੂਠ ਦਾ ਇੱਕ ਬੁਲਬੁਲਾ ਬਣਾ ਕੇ ਲੈ ਕੇ ਆਈ ਸੀਗੀ ਬਦਲਾਅ ਦੇ ਨਾਂ ਤੇ ਇੱਕ ਝੂਠਾ ਨਾਅਰਾ ਲੈ ਕੇ ਆਈ ਸੀਗੀ ਲੋਕਾਂ ਨੂੰ ਮਹਿਲਾਵਾਂ ਨੂੰ ਕਿਹਾ ਵੀ ਹਜ਼ਾਰ-ਹਜ਼ਾਰ ਰੁਪਏ ਦੇਵਾਂਗੇ ਅੱਜ 37 ਮਹੀਨੇ 38 ਮਹੀਨੇ ਹੋ ਗਏ ਲੇਕਿਨ ਅੱਜ ਤੱਕ ਕੋਈ ਪੈਸਾ ਨਹੀਂ ਮਿਲਿਆ ਮਹਿਲਾਵਾਂ ਨੂੰ ਠੀਕ ਹੈ ਜੀ ਔਰ ਨਾਲ ਹੀ ਮਹਿਲਾਵਾਂ ਕਿਤੇ ਘਰ ਦੇ ਵਿੱਚ ਜਾ ਕੇ ਦੇ ਅੰਨਾ ਕੈਂਪਾ ਬਸਤੀ ਜਈ ਜਾ ਕੇ ਆਏ ਹੈ ਲੇਡੀਜ਼ ਗਾਲਾਂ ਕੱਢਦੀ ਹੈ ਵੀ ਕੁਝ ਵੀ ਸਾਡੇ ਕੋਲ ਝਾੜੂ ਵਾਲਾ ਵਿੱਚ ਬੜੇ ਨਾ ਕੋਈ ਜਿਵੇਂ ਝਾੜੂ ਸਾਡੇ ਲੋਕਾਂ ਨੇ ਕਿਹਾ ਝਾੜੂ ਦਾ ਤਿੰਨਕਾ ਤਿੰਨਕਾ ਖਰਾar ਦੇਣਗੇ ਅੱਜ ਸਿਰਫ ਔਰ ਸਿਰਫ ਕਮਲ ਦਾ ਫੁੱਲ ਖਿਲੇਗਾ ਔਰ ਭਾਰਤੀ ਜਨਤਾ ਪਾਰਟੀ ਬਹੁਤ ਵੱਡੇ ਮਾਰਜ ਨਾਲ ਜੀਵਨ ਗੁਪਤਾ ਜੀ ਜਿਵੇਂ ਐਮਐਲਏ ਬਣ ਕੇ ਜਾਣਗੇ ਬਹੁਤ ਬਹੁਤ